ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਜੀ, ਦੋ ਕੁੜੀਆਂ ਸਮੇਤ 10 ਰਿਸ਼ਤੇ ਨੇ। ਡਾਇਰੈਕਟ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਚੰਗੀ ਤਰ੍ਹਾਂ ਰਿਸ਼ਤਾ ਸਮਝਣਾ, ਫਿਰ ਫੋਨ ਕਰਨਾ, ਫਾਲਤੂ ਦਾ ਫੋਨ ਨਹੀਂ ਕਰਨਾ ਜੀ। ਪਹਿਲਾ ਰਿਸ਼ਤਾ ਮੁੰਡਾ USA ਦੇ ਵਿੱਚ ਹੈ, USA ਦੇ ਵਿੱਚ ਸਿਟੀਜ਼ਨ ਹੈ। ਸਾਰਾ ਡਾਟਾ ਪੜ੍ਹ ਲਿਓ, ਕੱਦ ਕਾਠ, ਭੈਣ ਭਾਈ, ਕਿਸ ਤਰ੍ਹਾਂ ਦਾ ਰਿਸ਼ਤਾ, ਕੀ ਕਹਾਣੀ ਹੈ, ਤੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਟਰੱਕਿੰਗ ਦਾ ਕੰਮ ਹੈ। ਭਰਾ ਕੋਈ ਨਹੀਂ, 10 ਕਿੱਲੇ ਜ਼ਮੀਨ ਆ। ਕੱਦ ਕਾਠ ਸਾਰਾ ਕੁਝ ਪੜ੍ਹ ਕੇ, ਖਾਸ ਤੌਰ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਕਾਲਮ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰੋ। ਦੋ ਨੰਬਰ ਦਿੱਤੇ ਹੋਏ ਨੇ ਜੀ। ਅਗਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ, ਭੈਣ ਭਾਈ, ਕੱਦ, ਕਾਸਟ ਸਭ ਕੁਝ ਪੜ੍ਹ ਕੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ। ਕੁੜੀਆਂ ਵਾਲੇ ਮਾਮਲੇ ਦੇ ਵਿੱਚ ਪਹਿਲਾਂ ਮੁੰਡਾ ਦੇਖਣਾ ਵੀ ਕਿਸ ਤਰ੍ਹਾਂ ਦਾ ਚਾਹੀਦਾ, ਬਿਨਾਂ ਡਾਟਾ ਪੜ੍ਹੇ ਫੋਨ ਨਹੀਂ ਲਾਉਣਾ ਜੀ, ਬੇਨਤੀ ਹੈ। ਅਗਲਾ ਰਿਸ਼ਤਾ ਮੋਗਾ ਤੋਂ ਨੋਟ ਕਰੋ ਜੀ। 10 ਕਿੱਲੇ ਜ਼ਮੀਨ ਹੈ, ਸਪੇਨ ਦੇ ਵਿੱਚ ਮੁੰਡਾ PR ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਦੋ ਨੰਬਰ ਪਰਿਵਾਰ ਦੇ ਦਿੱਤੇ ਹੋਏ ਆ। ਕੱਦ ਕਾਸਟ, ਭੈਣ ਭਾਈ ਸਾਰਾ ਕੁਝ ਪੜ੍ਹ ਕੇ ਫਿਰ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਬੀ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਆ ਜੀ ਮੁੰਡਾ। ਕੱਦ ਕਾਸਟ, ਪੜ੍ਹਾਈ ਸਭ ਕੁਝ ਪੜ੍ਹ ਲਿਓ ਧਿਆਨ ਨਾਲ ਤੇ ਮੁੰਡਾ ਕੈਨੇਡਾ ਦੇ ਵਿੱਚ ਬਰੈਂਪਟਨ ਹੈ, ਮੋਬਾਈਲ ਸੋਲਿਊਸ਼ਨ ਡਿਵੈਲਪਮੈਂਟ ਦੇ ਵਿੱਚ ਕੰਮ ਕਰਦਾ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ। ਅਗਲਾ ਰਿਸ਼ਤਾ ਆਸਟ੍ਰੇਲੀਆ ਦੇ ਵਿੱਚੋਂ ਨੋਟ ਕਰੋ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਮੈਨੇਜਰ ਹੈ ਸਿਡਨੀ ਦੇ ਵਿੱਚ ਕੰਪਨੀ ਦੇ ਵਿੱਚ, ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਤੇ ਕੱਦ ਕਾਠ ਸਾਰਾ ਕੁਝ ਪੜ੍ਹ ਲਿਓ। ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਇੱਕ ਬਾਹਰਲਾ ਇੱਕ ਇੰਡੀਅਨ, ਡਾਇਰੈਕਟ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈ। ਖਾਸ ਤੌਰ ਤੇ ਕੁੜੀਆਂ ਵਾਲੇ ਮਾਮਲੇ 'ਚ ਮੈਂ ਪਹਿਲਾਂ ਵੀ ਕਿਹਾ, ਡਾਟਾ ਉੱਪਰ ਪੜ੍ਹ ਲਿਓ ਨਾਲ ਦੀ ਨਾਲ ਤੁਸੀਂ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਚੰਗੀ ਤਰ੍ਹਾਂ ਸਮਝ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਤੇ ਕੁੜੀ ਕੈਨੇਡਾ ਹੈ। ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ। ਕੱਦ ਕਾਸਟ, ਭੈਣ ਭਾਈ ਸਾਰਾ ਕੁਝ ਉੱਪਰੋਂ ਪੜ੍ਹ ਲਿਓ। ਕੈਨੇਡਾ ਦੇ ਵਿੱਚ ਔਨ ਓਪਨ ਵਰਕ ਪਰਮਿਟ ਤੇ 4.5 ਤੋਂ 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ, ਬਾਹਰਲਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਸਿੰਘ, ਲੁਧਿਆਣਾ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ ਹੈ। ਕੱਦ ਕਾਸਟ ਸਾਰਾ ਕੁਝ ਪੜ੍ਹ ਲਿਓ, ਲਿਮਟਿਡ ਕੰਪਨੀ ਦੇ ਵਿੱਚ ਵਧੀਆ ਜੌਬ ਹੈ। ਕੋਈ ਰਾਮਗੜ੍ਹੀਆ ਸਿੱਖ ਦਾ ਜਾਂ ਰਿਸ਼ਤਾ ਚਾਹੀਦਾ ਇਸ ਤਰ੍ਹਾਂ ਦਾ, ਸਾਰਾ ਡਾਟਾ ਪੜ੍ਹ ਕੇ, ਸਮਝ ਕੇ ਤੇ ਡਾਇਰੈਕਟ ਜਿਹੜੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਹਰ ਰੋਜ਼ ਤੁਹਾਡੇ ਕੋਲ ਨਵੇਂ ਰਿਸ਼ਤੇ ਪਹੁੰਚਣ, ਚੈਨਲ ਸਬਸਕ੍ਰਾਈਬ ਕਰੋ ਜੀ ਤੇ ਐਡ ਪਵਾਉਣ ਲਈ ਹੇਠਾਂ ਸਾਡਾ ਨੰਬਰ ਹੈ।